ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਸ੍ਰੀ ਰਾਗ ਦੀ ਗਿਆਰ੍ਹਵੀਂ ਅਸ਼ਟਪਦੀ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਕੀਤੇ ਸਨ। ਅੱਜ ਆਪਾਂ ਉਸ ਤੋਂ ਅੱਗੇ ਬਾਰ੍ਹਵੀਂ ਅਸ਼ਟਪਦੀ ਤੋਂ ਸ਼ੁਰੂ ਕਰਕੇ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ ਉੱਥੋਂ ਤੱਕ ਆਪਾਂ ਸ਼ਬਦਾਰਥ ਕਰਾਂਗੇ ਜੀ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਸਿਰ ਤੇ ਆਸ਼ੀਰਵਾਦ ਦੇ ਕੇ ਬਾਣੀ ਦੇ ਅਰਥ ਕਰਵਾ ਲੈਣ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਭੁੱਲੈ ਭੁਲਾਈਐ, ਭੂਲੀ ਠੌਰ ਨ ਕਾਏ। ਗੁਰ ਬਿਨ ਕੋ ਨ ਦਿਖਾਵਈ, ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ, ਠੱਗਿਆ ਮੁਠਾ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਇਸ ਜਿਹੜੀ ਅਸ਼ਟਪਦੀ ਹੈ ਇਹਨੂੰ ਸੱਠ ਨੰਬਰ ਅੰਗ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਰਣਨ ਕੀਤਾ ਹੈ, ਦਰਜ ਕੀਤਾ ਹੈ, ਅੰਕਿਤ ਕੀਤਾ ਹੈ ਜੀ। ਮਨਮੁਖ ਭੁੱਲੇ ਭੁਲਾਈਐ, ਭੂਲੀ ਠੌਰ ਨਾ ਕਾਏ। ਜਿਹੜੇ ਮਨਮੁਖ ਲੋਕ ਆ ਨਾ, ਉਹ ਭੁੱਲੇ ਹੀ ਫਿਰਦੇ ਰਹਿੰਦੇ ਤੇ ਆਪ ਭੁੱਲੇ ਆ, ਤੇ ਕਿਉਂਕਿ ਉਹ ਪਰਮਾਤਮਾ ਨੇ ਆਪ ਭੁਲਾਏ ਆ, ਇਸ ਕਰਕੇ ਭੁੱਲੇ ਉਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਖ ਭਖ ਸਭ ਖਾਏ। ਉਹ ਤੁਰੇ ਫਿਰਦੇ ਰਹਿੰਦੇ ਆ, ਸੁੰਜੇ ਘਰ ਕਾ ਪਹੁਣਾ ਜਿਉ ਆਇਆ ਤਿਉ ਜਾਏ। ਇਸ ਤਰ੍ਹਾਂ ਕਦੇ ਇੱਧਰ ਚਲੇ ਗਏ, ਕਦੇ ਇੱਧਰ ਚਲੇ ਗਏ, ਇਸ ਕਰਕੇ ਉਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ। ਇੱਕ ਜਗ੍ਹਾ ਉਹਨਾਂ ਨੂੰ ਬਹਿਣ ਵਾਸਤੇ ਜਗ੍ਹਾ ਨਹੀਂ ਮਿਲਦੀ, ਇਸ ਕਰਕੇ ਉਹਨਾਂ ਠੌਰ ਹੁੰਦਾ ਟਿਕਾਣਾ। ਤੇ ਮਨਮੁਖ ਲੋਕ ਆ ਜਿਹੜੇ ਗੁਰਮਤਿ ਨੂੰ ਨਹੀਂ ਮੰਨਦੇ, ਜਿਹੜੇ ਗੁਰਮੁਖ ਨੇ ਇਹ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਧ ਸੰਗਤ ਦੇ ਵਿੱਚ ਜਾ ਕੇ ਬਹਿ ਜਾਂਦੇ ਆ ਤੇ ਮਨਮੁਖ ਤੁਰੇ ਹੀ ਫਿਰਦੇ ਰਹਿੰਦੇ, ਉਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ।
ਗੁਰ ਬਿਨ ਕੋ ਨਾ ਦਿਖਾਵਈ, ਅੰਧੀ ਆਵੈ ਜਾਏ। ਕਿਉਂਕਿ ਉਹਨਾਂ ਨੇ ਗੁਰੂ ਧਾਰਨ ਕੋਈ ਨਹੀਂ ਕੀਤਾ, ਕਿਸੇ ਨੇ ਉਹਨਾਂ ਨੂੰ ਗੁਣ ਨਹੀਂ ਦਿੱਤਾ, ਕਿਸੇ ਨੇ ਉਹਨਾਂ ਨੂੰ ਹਨੇਰੇ 'ਚ ਰੋਸ਼ਨੀ ਨਹੀਂ ਵਿਖਾਈ, ਕਿਸੇ ਨੇ ਗਿਆਨ ਨਹੀਂ ਦਿੱਤਾ, ਤੇ ਇਸ ਕਰਕੇ ਅੰਧੇ ਨੇ, ਅੰਧੇ ਅੰਧਿਆਂ ਵਾਲੇ ਕੰਮ ਕਰਦੇ ਰਹਿੰਦੇ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਜੇ ਖਸਮੋਂ ਘੁੱਥੇ ਜਾਏ। ਅੰਧੇ ਉਹ ਲੋਕ ਆ ਜਿਨ੍ਹਾਂ ਦੀਆਂ ਅੱਖਾਂ ਜਿਹੜੇ ਖਸਮ ਤੋਂ ਘੁੱਥੇ ਆ, ਆਪਣੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਉਹਨਾਂ ਨੂੰ ਅੰਧੇ ਨਹੀਂ ਕਹਿਣਾ ਚਾਹੀਦਾ। ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹ ਤੇ ਪਰਮਾਤਮਾ ਦੀ ਕਰੋਪੀ ਜਾਂ ਉਹਨਾਂ ਦੇ ਲੇਖਾਂ ਦੀ ਲੇਖ ਹੈ ਜਿਨ੍ਹਾਂ ਦੀਆਂ ਅੱਖਾਂ ਚਲੇ ਗਈਆਂ। ਪਰੰਤੂ ਅੰਧੇ ਉਹਨਾਂ ਨੂੰ ਕਹਿਣਾ ਚਾਹੀਦਾ ਜਿਹੜੇ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਜਿਹੜੇ ਖਸਮੋਂ ਘੁੱਥੇ ਜਾਏ, ਪਰਮਾਤਮਾ ਦੇ ਦਰ ਤੇ ਕਦੇ ਨਹੀਂ ਜਾਂਦੇ, ਉਹ ਅੰਧੇ ਹਨ। ਗਿਆਨ ਪਦਾਰਥ ਖੋਇਆ, ਠੱਗਿਆ ਮੁੱਠਾ ਜਾਏ। ਉਹਨਾਂ ਨੂੰ ਗਿਆਨ ਦਾ ਪਦਾਰਥ ਆ ਜਿਹੜਾ ਪ੍ਰਾਪਤ ਹੀ ਨਹੀਂ ਹੁੰਦਾ, ਕਿਉਂਕਿ ਉਹਨਾਂ ਕੋਈ ਗੁਰੂ ਨਹੀਂ ਧਾਰਿਆ, ਉਹਨਾਂ ਨੂੰ ਗਿਆਨ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਤੇ ਉਹ ਠੱਗੇ ਜਾਂਦੇ। ਮੁੱਠੇ ਦਾ ਮਤਲਬ ਹੁੰਦਾ ਤਸਕਰ, ਚੋਰ ਨੇ ਠੱਗ ਲੈਣਾ ਤੇ ਠੱਗਿਆ ਗਿਆ ਜਿਹੜੇ ਨਾਲ ਠੱਗੀ ਵੱਜ ਗਈ, ਤੇ ਜਿਹੜਾ ਆਪਣਾ ਮਨ ਕਰਕੇ ਠੱਗਿਆ ਗਿਆ, ਜਿਹਨੂੰ ਗਿਆਨ ਹੀ ਪ੍ਰਾਪਤ ਨਹੀਂ ਹੋਇਆ, ਇਸ ਕਰਕੇ ਉਹ ਲੋਕ ਠੱਗੇ ਜਾਂਦੇ ਹਨ। ਬਾਬਾ ਮਾਇਆ ਭਰਮ ਭੁਲਾਏ, ਭਰਮ ਭੁਲੀ ਡੋਹਾਗਣੀ, ਨਾ ਫਿਰ ਅੰਕ ਸਮਾਏ। ਹੇ ਬਾਬਾ, ਹੇ ਗੁਰਮੁਖਾ, ਹੇ ਮੇਰੇ ਵੀਰ, ਜਿਹੜੀ ਮਾਇਆ ਹੈ ਨਾ, ਇਹ ਭਰਮਾਂ 'ਚ ਪਾ ਦਿੰਦੀ ਲੋਕਾਂ ਨੂੰ, ਇਹ ਨਹੀਂ ਬਖਸ਼ਦੀ ਕਿਸੇ ਨੂੰ। ਐਸੇ ਐਸੇ ਬੰਦੇ ਵੇਖੇ ਆ ਜਿਹੜੇ ਇੱਕ ਦਿਨ ਪਹਿਲਾਂ ਕਹਿ ਦਿੰਦੇ ਕਿ ਅਸੀਂ ਮਾਇਆ ਤੇ ਕਾਬੂ ਪਾ ਲਿਆ, ਤੇ ਅਗਲੇ ਦਿਨ ਹੀ ਮਾਇਆ ਨੂੰ ਲੈ ਕੇ ਬਹਿ ਜਾਂਦੀ ਹੈ। ਮਾਇਆ ਤਜੀ ਤੋ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰ ਗਲੇ, ਮਾਨ ਸਭੇ ਕੋ ਖਾਏ। ਕਈ ਮਾਇਆ ਤਜ ਕੇ ਵੀ ਛੱਡ ਕੇ ਵੀ ਹੰਕਾਰੀ ਬਣ ਜਾਂਦੇ ਆ, ਉਹ ਵੀ ਮਾਇਆ ਹੰਕਾਰ ਦੀ ਮਾਇਆ ਉਹਨਾਂ ਨੂੰ ਡੋਬ ਦਿੰਦੀ ਆ। ਇਹ ਕਰਕੇ ਬਾਬਾ ਮਾਇਆ ਭਰਮ ਭੁਲਾਏ, ਬੜੇ ਭਰਮਾਂ 'ਚ ਪਾ ਕੇ ਇਹ ਇਨਸਾਨ ਨੂੰ ਮਾਇਆ ਡੋਬ ਦਿੰਦੀ ਹੈ। ਭਰਮ ਭੁੱਲੀ ਡੋਹਾਗਣੀ, ਨਾ ਫਿਰ ਅੰਕ ਸਮਾਏ। ਜਿਸ ਤਰ੍ਹਾਂ ਕਿ ਇੱਕ ਇਸਤਰੀ ਜਿਹੜੀ ਭਰਮਾਂ ਦੇ ਵਿੱਚ ਪੈ ਕੇ ਸ਼ਾਇਦ ਮੈਨੂੰ ਕੋਈ ਚੰਗਾ ਘਰ ਮਿਲ ਜੇ, ਕੋਈ ਚੰਗਾ ਆਦਮੀ ਨੇ ਮਿਲ ਜੇ, ਜਾਂ ਕੋਈ ਚੰਗਾ ਐਸਾ ਕੋਈ ਬੰਦਾ ਮਿਲ ਜੇ ਜਿਹੜਾ ਮੇਰੇ ਪਤੀ ਨਾਲੋਂ ਚੰਗਾ ਹੋਵੇ, ਤੇ ਉਹ ਤੁਰੀ ਫਿਰਦੀ ਦੇ ਤੁਰੀ ਫਿਰਦੀ ਫਿਰਦੀ ਜਿਹੜੀ ਆ ਉਹ ਦੁਹਾਗਣੀ ਹੋ ਜਾਂਦੀ, ਉਹਦਾ ਧਿਆਨ ਦੋ ਪਾਸੇ ਹੋ ਜਾਂਦਾ। ਇੱਕ ਆਪਣੇ ਘਰ ਵਾਲੇ ਵੱਲੋਂ ਧਿਆਨ ਟੁੱਟ ਕੇ ਦੂਸਰੇ ਪੁਰਸ਼ ਵੱਲ ਧਿਆਨ ਹੋ ਜਾਂਦਾ, ਫਿਰ ਉਹ ਪਤੀ ਦੇ ਅੰਕ ਨਹੀਂ ਸਮਾ ਸਕਦੀ, ਪਤੀ ਦੇ ਕੋਲ ਨਹੀਂ ਜਾ ਸਕਦੀ, ਪਤੀ ਉਸ ਨੂੰ ਆਪਣੇ ਲਾਗੇ ਨਹੀਂ ਲੱਗਣ ਦਿੰਦਾ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਭੂਲੀ ਫਿਰੇ ਦਸੰਤਰੀ, ਭੂਲੀ ਗ੍ਰਹਿ ਤਜ ਜਾਏ, ਭੂਲੀ ਡੂੰਗਰ ਥਲ ਚੜੈ, ਭਰਮੈ ਮਨ ਡੋਲਾਏ। ਧੁਰੋਂ ਵਛੁੰਨੀ ਕਿਉ ਮਿਲੈ, ਗਰਭ ਮੁਠੀ ਬਿਲ ਲਾਏ। ਭੂਲੀ ਫਿਰੇ ਦਸੰਤਰੀ ਦੇਸ ਅੰਤਰ, ਇੰਟਰਨੈਸ਼ਨਲ ਸ਼ਬਦ ਇਹ ਕਿਹਾ ਜਾਂਦਾ, ਇੰਟਰਨੈਸ਼ਨਲ ਜਿਵੇਂ ਕਹਿੰਦੇ ਨਾ ਆਪਾਂ ਸਾਰਿਆਂ ਦੇਸ਼ਾਂ ਦੇ ਵਿੱਚ ਘੁੰਮਣਾ, ਤੁਰਿਆ ਫਿਰਨਾ। ਤੇ ਐਸੇ ਲੋਕ ਭੁੱਲੇ ਹੋਏ ਆ ਜਿਹੜੇ ਜਿਹੜੇ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਮਗਰ ਤੁਰੇ ਫਿਰਦੇ ਆ ਨਾ, ਕਦੇ ਕਿਤੇ ਚਲੇ ਗਏ, ਭਾਵੇਂ ਸੱਤ ਸਮੁੰਦਰ ਪਾਰ ਵੀ ਚਲ ਜਾਣ, ਉਹਨਾਂ ਦੇ ਮਨ ਨੂੰ ਟਿਕਾਣਾ ਨਹੀਂ ਮਿਲਦਾ। ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਦਿੱਤਾ ਹੈ, ਜਿਨ੍ਹਾਂ ਨੇ ਆਪਣੇ ਪਰਮਾਤਮਾ ਨੂੰ ਛੱਡ ਦਿੱਤਾ, ਉਹਨਾਂ ਨੂੰ ਕਿਤੇ ਸ਼ਾਂਤੀ ਨਹੀਂ ਮਿਲਦੀ। ਭੂਲੀ ਗ੍ਰਹਿ ਜਾਈ, ਤੇ ਉਹ ਭੁੱਲੇ ਹੀ ਲੋਕ ਆਪਣਾ ਘਰ ਵੀ ਛੱਡ ਬਹਿੰਦੇ ਹਨ ਤੇ ਬੜੇ ਜਗ੍ਹਾ ਤੇ ਭਟਕਦੇ ਰਹਿੰਦੇ, ਪਰੰਤੂ ਉਹਨਾਂ ਨੂੰ ਕਿਤੇ ਸ਼ਾਂਤੀ ਨਹੀਂ ਮਿਲਦੀ, ਕਿਤੇ ਉਹਨਾਂ ਨੂੰ ਬਹਿਣ ਵਾਸਤੇ ਟਿਕਾਣਾ ਨਹੀਂ ਮਿਲਦਾ ਹੈ। ਭੂਲੀ ਡੂੰਗਰ ਥਲ ਚੜੈ, ਭਰਮੈ ਮਨ ਡੋਲਾਏ। ਭੁੱਲੀ ਭੁੱਲੀ ਕਦੇ ਕੰਧਰਾਂ 'ਚ ਵੜ ਗਏ, ਕਦੇ ਪਹਾੜਾਂ ਤੇ ਚੜ੍ਹ ਗਏ, ਤੇ ਭਰ ਭਰਮਾਂ ਦੇ ਵਿੱਚ ਮਨ ਡੋਲਿਆ ਰਹਿੰਦਾ, ਮਨ ਕਿਤੇ ਵੀ ਸ਼ਾਂਤ ਨਹੀਂ ਹੁੰਦਾ, ਕਿਉਂਕਿ ਮਨ ਜਿਹੜਾ ਵਾ ਇੱਕ ਜਗ੍ਹਾ ਟਿਕਦਾ ਨਹੀਂ। ਇੱਕ ਪਤੀ ਪਰਮੇਸ਼ਰ ਨਾਲ ਮਨ ਨਹੀਂ ਜੋੜਿਆ ਤੇ ਦੂਸਰਾ ਲੱਭਦੇ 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 ਕਮਲੇ ਹੋ ਗਏ, ਤੇ ਇਸ ਕਰਕੇ ਉਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਮਨ ਹਰ ਵੇਲੇ ਪਾਰੇ ਵਾਂਗੂ ਡੋਲਦਾ ਰਹਿੰਦਾ ਹੈ, ਕਦੇ ਇੱਧਰ ਤੇ ਕਦੇ ਉੱਧਰ ਹੁੰਦਾ ਰਹਿੰਦਾ ਹੈ। ਧੁਰੋਂ ਵਛਿੰਨੀ ਕਿਉ ਮਿਲੈ, ਗਰਭ ਮੁਠੀ ਬਿਲ ਲਾਏ। ਉਹ ਹੰਕਾਰ ਦੇ ਵਿੱਚ ਆ ਕੇ ਨਾ ਫੇਰ ਬੜੇ ਤਰ੍ਹਾਂ ਰੋਂਦੇ ਆ, ਚੀਕਦੇ ਆ, ਰੌਲਾ ਪਾਉਂਦੇ ਆ, ਕਿਉਂਕਿ ਉਹ ਪਰਮਾਤਮਾ ਦਾ ਹੁਕਮ ਹੀ ਨਹੀਂ ਉਹਨਾਂ ਨੂੰ ਹੋਇਆ ਕਿ ਉਹ ਨਾਲ ਮਿਲ ਜਾਣ। ਧੁਰੋਂ ਵਿਛੁੰਨੇ ਉਹ ਤੇ ਕਿਉਂਕਿ ਪੂਰਬ ਲਿਖੇ ਡੇਹ ਸੇ ਆਏ ਮਾਇਆ, ਜਿਹੜੇ ਪੂਰਬ ਕਰਮ ਦੇ ਸਾਡੇ ਦਿਨ ਲਿਖੇ ਆ ਨਾ, ਉਹ ਸਾਡੇ ਆ ਜਾਂਦੇ ਆ ਸਾਰੇ। ਹਾਂਜੀ, ਇਸ ਕਰਕੇ ਧੁਰੋਂ ਵਿਛੁੰਨੇ ਆ ਤੇ ਗਰਭ ਮੁੱਠੀ ਹੰਕਾਰ ਦੇ ਵਿੱਚ ਆ ਗਏ। ਹੰਕਾਰ ਨੇ ਠੱਗੀ ਮਾਰ ਲਈ ਉਹਨਾਂ ਨਾਲ, ਹੰਕਾਰ ਨੇ ਆਪਣੇ ਗਲਾਵੇ 'ਚ ਲੈ ਲਿਆ, ਹੰਕਾਰ ਨੇ ਆਪਣੇ ਕਲਾਵੇ 'ਚ ਲੈ ਕੇ ਤੁਰ ਪਿਆ, ਤੇ ਫਿਰ ਉਹ ਰੋਂਦੇ ਰਹਿ ਗਏ। ਬੜੇ ਬਿੱਲ ਲਾਏ। ਬਿੱਲ ਲਾਉਣ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਰੋਣਾ, ਬਹੁਤ ਜ਼ਿਆਦਾ ਵਿਰਲਾਪ ਕਰਨਾ। ਬਹੁਤ ਵਿਰਲਾਪ ਕਰਦੇ ਆ ਕਿਉਂਕਿ ਉਹ ਧੁਰੋਂ ਹੀ ਵਿਛੁੰਨੇ, ਧੁਰੋਂ ਹੀ ਵਿਛੜੇ ਹੋਏ ਹਨ ਪ੍ਰਮਾਤਮਾ ਤੋਂ। ਵਿਛੜਿਆ ਗੁਰ ਮੇਲਸੀ, ਹਰ ਰਸ ਨਾਮ ਪਿਆਰ, ਸਾਚ ਸਹਿਜ ਸੋਭਾ ਕਣੀ, ਹਰ ਗੁਣ ਨਾਮ ਆਧਾਰ। ਜਿਉ ਭਾਵੈ ਤਿਉ ਰਖ ਤੂੰ, ਮੈਂ ਤੁਝ ਬਿਨ ਕਵਨ ਬਧਾਰ।
ਵਿਛੜਿਆਂ ਨੂੰ ਗੁਰੂ ਮਿਲ ਜਾਂਦਾ ਹੈ। ਗੁਰੂ ਮਹਾਰਾਜ ਜਿਹੜੇ ਆ ਨਾ, ਉਹ ਵਿਛੜਿਆਂ ਨੂੰ ਮਿਲਾਉਂਦੇ। ਸ਼ਬਦ ਦੇ ਨਾਲ ਜਦੋਂ ਮਿਲ ਜਾਈਦਾ ਨਾ, ਸ਼ਬਦ ਦੇ ਨਾਲ ਫਿਰ ਉਹ ਰਸ ਜਿਹੜਾ ਨਾਮ ਦਾ ਰਸ ਸਾਨੂੰ ਮਿਲਦਾ ਤੇ ਵਿਛੜਿਆਂ ਨੂੰ ਗੁਰੂ ਮਿਲਾ ਦਿੰਦੇ ਨੇ ਤੇ ਸਾਨੂੰ ਨਾਮ ਦਾ ਰਸ ਪ੍ਰਾਪਤ ਹੋ ਜਾਂਦਾ ਤੇ ਅਸੀਂ ਪਿਆਰ ਵਿੱਚ, ਉਹ ਪ੍ਰਮਾਤਮਾ ਦੇ ਪਿਆਰ ਵਿੱਚ ਆ ਜਾਂਦੇ ਹਾਂ। ਸਾਚ ਸਹਿਜ ਸੋਭਾ ਕਣੀ ਹਰ ਗੁਣ ਨਾਮ ਆਧਾਰ। ਫਿਰ ਸੱਚੀ ਅਵਸਥਾ ਬਣ ਜਾਂਦੀ ਹੈ ਤੇ ਸਹਿਜ ਅਵਸਥਾ 'ਚ ਬਣਦੇ ਸੋਭਾ ਵੀ ਆ ਜਾਂਦੀ ਹੈ ਕਿ ਇਹ ਬੰਦੇ ਬਹੁਤ ਚੰਗੇ ਨੇ, ਵਾਹਿਗੁਰੂ ਦਾ ਨਾਮ ਜਪਦੇ ਨੇ ਤੇ ਹਰੀ ਦੇ ਗੁਣਾਂ ਦਾ ਆਧਾਰ ਜਿਹੜਾ ਉਹ ਨਾਮ ਹੀ ਹੈ ਇਕੱਲਾ। ਪਰਮਾਤਮਾ ਦਾ ਨਾਮ ਜਪਣਾ ਨਾ, ਤੇ ਪਰਮਾਤਮਾ ਦੇ ਜਿਹੜੇ ਗੁਣ ਵਾ ਉਹ ਨਾਮ ਜਪਣ ਤੋਂ ਬਿਨਾਂ ਨਹੀਂ ਪ੍ਰਾਪਤ ਹੋ ਜਾਂਦੇ, ਕਿਉਂਕਿ ਨਾਮ ਸਾਰੀਆਂ ਚੀਜ਼ਾਂ ਦਾ ਆਧਾਰ ਹੈ। ਜੇ ਨਾਮ ਜਪਾਂਗੇ ਤੇ ਸੱਚ ਬੋਲਾਂਗੇ, ਨਾਮ ਜਪਾਂਗੇ ਤੇ ਸੋਭਾ ਹੋਵੇਗੀ, ਜੇ ਨਾਮ ਜਪਾਂਗੇ ਤੇ ਸਾਡੇ ਵਿੱਚ ਚੰਗੇ ਗੁਣ ਪੈਦਾ ਹੋ ਜਾਣਗੇ। ਜਿਉ ਭਾਵੇ ਤਿਉ ਰੱਖ ਤੂੰ, ਮੈਂ ਤੁਝ ਬਿਨ ਕਵਨ ਪਤਾਰ। ਹੇ ਵਾਹਿਗੁਰੂ, ਜਿਵੇਂ ਤੁਸੀਂ ਸਾਨੂੰ ਅਸੀਂ ਤੁਹਾਨੂੰ ਭਾਉਂਦੇ ਆ ਨਾ, ਉਸ ਤਰ੍ਹਾਂ ਹੀ ਰੱਖ ਲਓ, ਪਰ ਅਸੀਂ ਹੈ ਤੁਹਾਡੇ ਆ। ਮੈਂ ਤੁਝ ਬਿਨ ਅਵਰ ਨਾ ਕੋਏ, ਅਸੀਂ ਸਾਡਾ ਤੁਹਾਡੇ ਬਿਨਾਂ ਹੋਰ ਕੋਈ ਨਹੀਂ ਗਾ। ਇਸ ਕਰਕੇ ਅਸੀਂ ਤਾਂ ਇਹ ਮਨ ਤੈਂ ਕੂ ਡੇਵਸਾਂ, ਇਹ ਤੁਹਾਨੂੰ ਅਸੀਂ ਮਨ ਹੀ ਦੇ ਦਿੱਤਾ, ਅਸੀਂ ਹੋ ਹੀ ਤੁਹਾਡੇ ਗਏ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਸਾਨੂੰ ਤੇ ਮਹਾਰਾਜ ਤੁਸੀਂ ਬੈ ਖਰੀਦ ਲਿਆ ਤੇ ਤੁਸੀਂ ਸਾਡੇ ਸਾਹਿਬ ਹੋ, ਜਿਹੜੇ ਪਾਸੇ ਮਰਜ਼ੀ ਸਾਨੂੰ ਲਾ ਲਓ। ਮੁੱਲ ਖਰੀਦੇ ਲਾਲਾ ਗੋਲਾ ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਗਾਨਾ ਜਿਤ ਲਾਇਆ ਤਿਤ ਲਾਗਾ। ਮਹਾਰਾਜ ਸਾਨੂੰ ਤੇ ਜਿਹੜੇ ਪਾਸੇ ਮਰਜ਼ੀ ਲਾ ਲਓ, ਅਸੀਂ ਤੇ ਤੁਹਾਡੇ ਹੀ ਆ, ਸਾਡਾ ਤੁਹਾਡੇ ਬਿਨਾਂ ਕੋਈ ਨਹੀਂ ਗਾ। ਨਾ ਸਾਡਾ ਭਤਾ ਭਤਾਰ ਹੁੰਦਾ ਮਿੱਤਰ, ਭਤਾਰ ਹੁੰਦਾ ਪਤੀ, ਭਰਾ, ਭਤਾਰ ਹੁੰਦਾ ਦੋਸਤ, ਕਿਉਂਕਿ ਸਾਨੂੰ ਸਾਰਾ ਕੁਛ ਮਹਾਰਾਜ ਤੁਹਾਡੇ ਤੋਂ ਪ੍ਰਾਪਤ ਹੋਣਾ। ਇਸ ਕਰਕੇ ਮਹਾਰਾਜ ਸਾਨੂੰ ਜਿਵੇਂ ਤੁਹਾਨੂੰ ਚੰਗਾ ਲੱਗਦਾ ਉਸ ਤਰ੍ਹਾਂ ਸਾਨੂੰ ਆਪਣੇ ਕੋਲ ਰੱਖ ਲਓ। ਅੱਖਰ ਪੜ੍ਹ ਪੜ੍ਹ ਭੁੱਲੀਐ ਪੇਖੀ ਬਹੁਤ ਅਭਿਮਾਨ, ਤੀਰਥ ਨਾਤਾ ਕਿਆ ਕਰੈ ਮਨ ਮੈਂ ਮੈਲ ਗੁਮਾਨ। ਗੁਰ ਬਿਨ ਕਿਨ ਸਮਝਾਈਐ ਮਨ ਰਾਜਾ ਸੁਲਤਾਨ। ਅੱਖਰ ਪੜ੍ਹ ਪੜ੍ਹ ਭੁੱਲੀਐ, ਲਿਖ ਲਿਖ ਪੜ੍ਹਿਆ ਤੇਤਾ ਘੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਇਹ ਸਾਰੀ ਗੱਲ ਹੀ ਉੱਥੇ ਆ ਜਾਂਦੀ ਹੈ। ਪਹਿਲਾਂ ਤੇ ਪੜ੍ਹ ਲਿਆ, ਲਿਖ ਲਿਖ ਪੜ੍ਹਿਆ ਤੇਤਾ ਘੜਿਆ, ਪੜ੍ਹ ਪੜ੍ਹ ਗੱਡੀ ਲੱਦੀਏ ਭੜ ਭੜ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ ਪੜ੍ਹੀਏ ਜੇਤੇ ਸਾਹ, ਨਾਨਕ ਲੇਖੈ ਇੱਕ ਗਾਰ। ਹੋਰ ਹਉਮੈ ਝੱਖਣਾ ਝਾਕ, ਜਿੰਨਾ ਮਰਜ਼ੀ ਪੜ੍ਹ ਲਓ, ਜਿੰਨਾ ਚਿਰ ਪਰਮਾਤਮਾ ਦਾ ਨਾਮ ਨਹੀਂ ਤੁਸੀਂ ਜਪਦੇ, ਤੇ ਤੁਸੀਂ ਪੜ੍ਹ ਲਿਆ, ਬਹੁਤ ਪੜ੍ਹ ਲਿਆ, ਪੜ੍ਹ ਕੇ ਭੁੱਲ ਗਏ ਵੀ ਅਸੀਂ ਬਹੁਤ ਪੜ੍ਹ ਲਿਆ ਵਾ, ਤੇ ਭੇਖ ਕਰ ਲਿਆ ਵੀ ਹੰਕਾਰੀ ਹੋ ਗਏ ਬਹੁਤ ਜ਼ਿਆਦੇ ਵੀ ਅਸੀਂ ਬਹੁਤ ਪੜ੍ਹੇ ਲਿਖੇ ਹੋ ਗਏ ਆ, ਸਾਡੇ ਤੋਂ ਵੱਡਾ ਗਿਆਨਵਾਨ ਕੋਈ ਨਹੀਂ। ਪਰੰਤੂ ਜਿੰਨਾ ਚਿਰ ਪਰਮਾਤਮਾ ਦੇ ਨਾਮ ਨਾਲ ਤੁਹਾਡਾ ਮਨ ਨਹੀਂ ਨਾ ਲੱਗਾ, ਓਨਾ ਚਿਰ ਤੁਹਾਡਾ ਜਿਹੜਾ ਪੜ੍ਹਿਆ ਵਾ ਨਾ, ਉਹ ਹੰਕਾਰ ਦੇ ਨਾਲ ਸਾਰਾ ਕੁਛ ਹੀ ਖਤਮ ਕਰ ਦਿੰਦਾ ਹੈ। ਤੀਰਥ ਨਹਾਤਾ ਕਿਆ ਕਰੈ, ਮਨ ਮੈਂ ਮੈਲ ਗੁਮਾਨ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇੱਕ ਭਉ ਲੱਥੀ ਨਹਾਤਿਆਂ, ਦੋਏ ਭਾ ਚੜੀਐ ਸੋ ਹੋਰ। ਤੀਰਥਾਂ ਤੇ ਨਹਾਉਣ ਚੱਲ ਪਏ ਤੇ ਮਨ ਠੀਕ ਨਹੀਂਗਾ, ਮਨ ਖੋਟੇ, ਮਨ ਦੇ ਵਿੱਚ ਖੋਟ ਹੈ, ਤਨ ਦੇ ਵਿੱਚ ਚੋਰ ਆ ਕਿ ਕੋਈ ਠੱਗੀ ਮਾਰ ਲਈਏ, ਕਿਸੇ ਨਾਲ ਚੋਰੀ ਕਰ ਲਈਏ, ਫਿਰ ਉੱਥੇ ਬਣਦਾ ਮਿਲਦਾ ਤੇ ਕੁਛ ਨਹੀਂ। ਉੱਥੋਂ ਆਪਣਾ ਜਿਹੜਾ ਨਾ ਇੱਕ ਭਉ, ਭਉ ਦਾ ਮਤਲਬ ਹੁੰਦਾ ਹੈ ਕਿ ਅਸੀਂ ਆਪਣੇ ਦੁੱਖਾਂ ਦਾ, ਕਸ਼ਟਾਂ ਦਾ ਨਿਵਾਰਨ ਕਰਨ ਵਾਸਤੇ ਤੁਰੇ ਹਾਂ, ਪਰੰਤੂ ਤੋਂ ਹੋਰ ਕਸ਼ਟ ਤੇ ਦੁੱਖ ਲੈ ਕੇ ਆ ਜਾਂਦੇ ਹਾਂ। ਜਦੋਂ ਮਨ ਦੇ ਵਿੱਚ ਮੈਲ ਹੈ, ਹੰਕਾਰ ਹੈ, ਇਸ ਕਰਕੇ ਤੀਰਥਾਂ ਤੇ ਨਹਾ ਨਹਾਉਣ ਦੇ ਨਾਲ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਜਿਹੜਾ ਮਨ ਹੈ ਨਾ ਸਾਡਾ, ਇਹ ਬੜਾ ਤਕੜਾ ਰਾਜਾ, ਇਹ ਆਪਣੇ ਆਪ ਨੂੰ ਬਾਦਸ਼ਾਹ ਸਮਝਦਾ, ਇਹ ਕਿਸੇ ਦੀ ਪਰਵਾਹ ਨਹੀਂ ਕਰਦਾ। ਪਰੰਤੂ ਜਦੋਂ ਅਸੀਂ ਗੁਰੂ ਅੱਗੇ ਅੱਗੇ ਮਨ ਆਪਣਾ ਅਰਪਣ ਕਰ ਦਿੱਤਾ ਨਾ, ਫਿਰ ਗੁਰੂ ਮਹਾਰਾਜ ਸਾਨੂੰ ਸਮਝਾ ਦਿੰਦੇ ਨੇ ਤੇ ਸਾਡਾ ਮਨ ਆ ਵੀ ਕਾਬੂ ਵਿੱਚ ਆ ਜਾਂਦਾ ਹੈ ਤੇ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰ ਦਿੰਦੇ ਹਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾ ਤਨ ਆਪ ਗਵਾਇਆ, ਗੁਰ ਕੈ ਸ਼ਬਦ ਸਿਗਾਰ। ਕਰਹੀ ਸੋ ਪਿਰ ਪਾਇਆ, ਗੁਰ ਕੇ ਹੇਤ ਅਪਾਰ। ਜਿਹੜਾ ਪ੍ਰੇਮ ਪਦ ਪ੍ਰੇਮ ਪਟੋਲਾ ਤੈਸੈ ਦਿੱਤਾ ਢੱਕਣ ਕੂਪ ਮਤ ਮੇਰੀ, ਦਾਨਾ ਬੀਨਾ ਸਾਈ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ। ਜਿਹੜਾ ਪ੍ਰੇਮ ਦਾ ਪਦਾਰਥ ਹੈ ਨਾ ਮਹਾਰਾਜ, ਜਿਹੜਾ ਇਹ ਅਸੀਂ ਆਪ ਜੀ ਦੇ ਚਰਨਾਂ 'ਚ ਲੱਗ ਕੇ ਜਦੋਂ ਗੁਰਮੁਖ ਜਿਹੜੇ ਲੋਕ ਆ ਨਾ, ਤੱਤ ਇਹੋ ਹੀ ਆ, ਸਾਰੀ ਵਿਚਾਰ ਕਰ ਲਓ ਤੇ ਤੱਤ ਇਹੋ ਨਿਕਲਦਾ। ਬਿਨ ਪ੍ਰੇਮ ਤੋਂ ਬਿਨਾਂ ਪਦਾਰਥ ਕੋਈ ਨਾਮ ਨਹੀਂ ਜਪਿਆ ਜਾ ਸਕਦਾ। ਜਿੰਨਾ ਚਿਰ ਤੁਹਾਡੇ ਮਨ ਦੇ ਵਿੱਚ ਭਾਵਨਾ ਨਹੀਂ, ਤੁਹਾਡੇ ਮਨ 'ਚ ਪਿਆਰ ਨਹੀਂ, ਇਹ ਗੁਰਮੁਖਾਂ ਨੇ ਤੱਤ ਵਿਚਾਰਿਆ ਕਿ ਪ੍ਰੇਮ ਤੋਂ ਬਿਨਾਂ ਤੁਸੀਂ ਨਾਮ ਨਹੀਂ ਜਪ ਸਕਦੇ, ਨਾਮ ਨਹੀਂ ਜਪਦੇ ਤੁਹਾਨੂੰ ਕਿਸੇ ਤਰ੍ਹਾਂ ਦੀ ਕਿਸੇ ਪਦਾਰਥ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾ ਤਨ ਆਪ ਗਵਾਇਆ, ਗੁਰ ਕੈ ਸ਼ਬਦੀ ਸਿਗਾਰ। ਤੇ ਐਸੇ ਲੋਕਾਂ ਨੇ ਉਹ ਜਿਹੜੀ ਚੀਜ਼ ਹੈ ਨਾ, ਆਪਣੇ ਆਪ ਨੂੰ ਗਵਾ ਲਿਆ, ਸਾ ਤਨ ਆਪ ਗਵਾਇਆ, ਆਪਾ ਮਾਰ ਲਿਆ ਤੇ ਗੁਰੂ ਦੇ ਸ਼ਬਦ ਦਾ ਸ਼ਿੰਗਾਰ ਕਰ ਲਿਆ ਆਪਣੇ ਆਪ ਉੱਤੇ। ਇੱਕ ਇਸਤਰੀ ਹੈ ਜਿਹੜੀ, ਉਹਨੇ ਜਦੋਂ ਆਪਣੇ ਪਤੀ ਦਾ ਹੁਕਮ ਹੀ ਹਰ ਵੇਲੇ ਮੰਨੀ ਗਈ ਆ, ਹਰ ਵੇਲੇ ਹੁਕਮ ਮੰਨੀ ਗਈ ਆ ਤੇ ਆਪਣੇ ਪਤੀ, ਉਹਦਾ ਪਤੀ ਆ ਜਿਹੜਾ ਨਾ, ਉਹ ਵੀ ਫਿਰ ਉਹਦੇ ਨਾਲ ਪਿਆਰ ਕਰਨ ਲੱਗ ਪੈਂਦਾ। ਇਸ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਆ, ਜਦੋਂ ਆਪਣੇ ਆਪ ਨੂੰ ਮੈਂ ਨੂੰ ਮਾਰ ਕੇ ਗੁਰੂ ਚਰਨਾਂ ਵਿੱਚ ਆਪਣੇ ਆਪ ਨੂੰ ਅਰਪਣ ਕਰ ਦਿੰਦੇ ਆ, ਫਿਰ ਉਹਨਾਂ ਨੂੰ ਗੁਰੂ ਦੇ ਸ਼ਬਦ ਦਾ ਸ਼ਿੰਗਾਰ ਹੋ ਜਾਂਦਾ। ਉਹਨਾਂ ਕਿ ਹਰ ਵੇਲੇ ਵਾਹਿਗੁਰੂ ਵਾਹਿਗੁਰੂ, ਕਿਉਂਕਿ ਗੁਰੂ ਮਹਾਰਾਜ ਦਾ ਸ਼ਬਦ ਹੀ ਇਹੋ ਆ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਤੇ ਵਾਹਿਗੁਰੂ ਦਾ ਜਾਪ ਕਰਦੇ ਨੇ। ਫਿਰ ਜਦੋਂ ਮਹਾਰਾਜ ਬਖਸ਼ਿਸ਼ ਕਰ ਦਿੰਦੇ ਨਾ, ਕਿਤੇ ਖੰਡਾ ਲੈ ਕੇ ਯੁੱਧ ਵਿੱਚ ਨਿਕਲਣਾ ਪਵੇ ਤਾਂ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ, ਕਿਉਂਕਿ ਮਹਾਰਾਜ ਦਾ ਜਿਹੜਾ ਹੱਥ ਵਾ ਉਹਨਾਂ ਦੇ ਸਦਾ ਸੀਸ ਤੇ ਰਹਿੰਦਾ ਹੈ। ਘਰ ਹੀ ਸੋ ਪਿਰ ਪਾਇਆ, ਗੁਰ ਕੈ ਹੇਤ ਅਪਾਰ। ਜਦੋਂ ਫਿਰ ਆਪਣਾ ਆਪ ਮਾਰ ਲਿਆ, ਆਪਣਾ ਆਪ ਸਾਰਾ ਕੁਝ ਗੁਰੂ ਦੇ ਅਰਪਣ ਕਰ ਲਿਆ, ਤੇ ਫਿਰ ਪ੍ਰਮਾਤਮਾ ਘਰੇ ਹੀ ਪਾ ਲਿਆ। ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਪੁੱਠੇ ਲਟਕਣ ਦੀ ਲੋੜ ਨਹੀਂ, ਧੂਣੀਆਂ ਤਾਉਣ ਦੀ ਲੋੜ ਨਹੀਂ, ਭੁੱਖੇ ਰਹਿਣ ਦੀ ਲੋੜ ਨਹੀਂ, ਘਰ ਛੱਡਣ ਦੀ ਲੋੜ ਨਹੀਂ। ਆਪਣੀ ਗ੍ਰਸਤੀ ਦੇ ਵਿੱਚ ਰਹਿ ਕੇ ਆਪਣਾ ਕਾਰੋਬਾਰ ਵੀ ਕਰੋ, ਕੰਮਕਾਰ ਵੀ ਕਰੋ, ਪਰਿਵਾਰ ਵੀ ਚਲਾਓ, ਬੱਚੇ ਪੈਦਾ ਵੀ ਕਰੋ ਤੇ ਉਹਨਾਂ ਦੀ ਪਰਵਰਿਸ਼ ਵੀ ਕਰੋ। ਇਸ ਕਰਕੇ ਘਰੇ ਘਰ ਦੇ ਵਿੱਚ ਹੀ ਬੈਠਿਆਂ ਪ੍ਰਮਾਤਮਾ ਮਿਲ ਗਿਆ ਤੇ ਉਸ ਦਾ ਅਪਾਰ ਪਿਆਰ ਆ ਜਿਹੜਾ ਪ੍ਰਮਾਤਮਾ ਦਾ ਪ੍ਰਾਪਤ ਹੋ ਗਿਆ। ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਖੋਏ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਜਦੋਂ ਗੁਰੂ ਦੀ ਸੇਵਾ ਚਾਕਰ, ਹਮ ਚਾਕਰ ਗੋਬਿੰਦ ਕੇ, ਸਤਿਗੁਰ ਨੇ ਮਾਰਾ ਪੂਰਾ, ਅਸੀਂ ਜਦੋਂ ਚਾਕਰ ਬਣ ਗਏ, ਨੌਕਰੀ ਬਣ ਗਏ ਗੁਰੂ ਘਰ ਦੇ, ਤੇ ਮਨ ਨਿਰਮਲ ਹੋ ਜਾਂਦਾ। ਫਿਰ ਜਦੋਂ ਇਹ ਮਨ ਦੇ ਵਿੱਚ ਸੋਚ ਲਈ ਰਹੇ ਗੁਰੂ ਘਰ ਦੇ ਨੌਕਰ ਆ, ਗੁਰੂ ਘਰ ਦੇ ਚਾਕਰ ਆ, ਤੇ ਮਨ ਨਿਰਮਲ ਹੋ ਗਿਆ। ਜਦੋਂ ਜਦੋਂ ਮਨ ਦਾ ਮਨ ਦਾ ਹੀ ਸਾਰਾ ਰੌਲਾ, ਜਦੋਂ ਮਨ ਨਿਰਮਲ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ, ਤੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਖੋਏ। ਜਦੋਂ ਸ਼ਬਦ ਮਨ ਦੇ ਵਿੱਚ ਵਸਦਾ ਨਾ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਏ। ਹਉਮੈ ਵਿੱਚ ਭਗਤ ਨਾ ਹੋਵੀ ਤਾਂ ਮਨ ਬਿਰਥਾ ਜਾਏ। ਜਿਹੜਾ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਆ ਕੇ ਭਗਤੀ ਨਹੀਂ ਹੋ ਸਕਦੀ। ਜਦੋਂ ਸ਼ਬਦ ਮਨ ਦੇ ਵਿੱਚ ਵਸ ਗਿਆ ਨਾ, ਤੇ ਹਉਮੈ ਆਪਣੇ ਆਪ ਵਿੱਚੋਂ ਨਿਕਲ ਜਾਂਦੀ ਹੈ ਤੇ ਸ਼ਬਦ ਦਾ ਮਨ ਵਿੱਚ ਵਾਸ ਹੋਣ ਕਰਕੇ ਮਨ ਜਿਹੜਾ ਸ਼ਾਂਤ ਸਥਿਤੀ ਵਿੱਚ ਆ ਜਾਂਦਾ ਹੈ ਤੇ ਹਉਮੈ ਹੰਕਾਰ ਦਾ ਨਾਸ ਹੋ ਜਾਂਦਾ ਹੈ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਜਦੋਂ ਨਾਮ ਪਦਾਰਥ ਹੀ ਮਨ ਦੇ ਵਿੱਚ ਬਹਿ ਗਿਆ, ਨਾਮ ਹੀ ਜਪੇ ਗਏ, ਨਾਮ ਜਪਦੇ ਰਹੇ ਤੇ ਗੁਰੂ ਮਹਾਰਾਜ ਦੇ ਕਹੇ ਅਨੁਸਾਰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਉਹਨਾਂ ਨੇ ਸੰਦੇਸ਼ ਦਿੱਤਾ ਉੱਤੇ ਚੱਲਦੇ ਰਹੇ, ਤੇ ਵੀ ਸਦਾ ਲਾਭ ਹੀ ਪ੍ਰਾਪਤ ਹੋਏ ਆ। ਮਨ ਕੁਛ ਗਵਾਚਣਾ ਸਾਡਾ ਕੁਛ ਨਹੀਂ ਹੈ, ਕਿਉਂਕਿ ਅਸੀਂ ਜਦੋਂ ਨਾਮ ਜਪਣਾ, ਗੁਰੂ ਘਰ ਜਾਣ ਲੱਗ ਪੈਣਾ, ਮਾੜੀਆਂ ਆਦਤਾਂ ਤੇ ਮਾੜੇ ਫੁਰਨੇ ਛੱਡ ਦੇਣੇ ਆ, ਤੇ ਪ੍ਰਮਾਤਮਾ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਸਾਡੇ ਕੋਲ ਚੰਗੀ ਕਾਰ ਹੀ ਕਰਾਉਣੀ ਹੈ ਤੇ ਸਾਡੇ ਕੀਤੇ ਦੇ ਵਿੱਚ ਵੀ ਬਰਕਤ ਪੈ ਜਾਂਦੀ ਹੈ। ਇਸ ਕਰਕੇ ਬੜੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ ਜਦੋਂ ਅਸੀਂ ਨਾਮ ਪਾ ਲੈਂਦੇ ਹਾਂ ਤੇ ਸਦਾ ਹੀ ਲਾਭ ਹੁੰਦੇ ਹਨ।
ਕਰਮ ਮਿਲੇ ਤਾਂ ਪਾਈਐ, ਆਪ ਨ ਲਿਆ ਜਾਏ। ਗੁਰ ਕੀ ਚਰਣੀ ਲਗ ਰਹੋ, ਵਿੱਚੋਂ ਆਪ ਗਵਾਏ। ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਏ। ਜੇ ਬਖਸ਼ਿਸ਼ ਮਹਾਰਾਜ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ ਨਾ, ਤੇ ਫਿਰ ਸਾਨੂੰ ਸਾਰਾ ਕੁਝ ਮਿਲ ਜਾਂਦਾ ਹੈ। ਜੇ ਆਪ ਲਈਏ ਨਾ ਵੀ ਆਪ ਭੱਜ ਕੇ ਆਹ ਚੀਜ਼ ਫੜ ਲਈਏ, ਆਹ ਚੀਜ਼ ਫੜ ਲਈਏ, ਆਹ ਫੜ ਲਈਏ, ਜਦੋਂ ਮਹਾਰਾਜ ਬਖਸ਼ਿਸ਼ਾਂ ਕਰਦੇ ਆ ਤੇ ਜੇ ਉਹ ਬਖਸ਼ਿਸ਼ ਕਰਦੇ ਆ ਤੇ ਸਾਨੂੰ ਅੰਮ੍ਰਿਤ ਵੇਲੇ ਉਠਾਉਂਦੇ ਆ। ਉਹ ਬਖਸ਼ਿਸ਼ ਕਰਦੇ ਤੇ ਸਾਨੂੰ ਉਹਨਾਂ ਨਾਮ ਜਪਣ ਵਾਸਤੇ ਅੱਖਾਂ ਦਿੱਤੀਆਂ, ਜੀਭ ਦਿੱਤੀ ਆ। ਜੇ ਅੱਖਾਂ ਨਾ ਸਾਡੇ ਕੋਲ ਹੋਣ ਤੇ ਅਸੀਂ ਵੇਖ ਕੇ ਬਾਣੀ ਪੜ੍ਹ ਨਹੀਂ ਸਕਦੇ, ਸਾਡੇ ਕੋਲ ਜੀਭ ਨਾ ਹੋਵੇ ਤੇ ਅਸੀਂ ਨਾ ਬੋਲ ਨਹੀਂ ਸਕਦੇ, ਸਾਡੇ ਕੋਲ ਕੰਨ ਨਾ ਹੋਣ ਤੇ ਬਾਣੀ ਅਸੀਂ ਸਰਵਣ ਨਹੀਂ ਕਰ ਸਕਦੇ। ਇਸ ਕਰਕੇ ਜਿੰਨੇ ਅੰਗ ਮਹਾਰਾਜ ਨੇ ਤੰਦਰੁਸਤੀ ਦਿੱਤੀ ਹੈ ਨਾ ਸਾਨੂੰ, ਸਭ ਤੋਂ ਵੱਡੀ ਦਾਤ ਸਾਡੇ ਮਹਾਰਾਜ ਨੇ ਸਾਡੇ ਤੇ ਇਹ ਦਿੱਤੀ ਹੈ। ਇਹਦੇ ਨਾਲ ਅਸੀਂ ਅੰਮ੍ਰਿਤ ਵੇਲੇ ਮਹਾਰਾਜ ਦੀ ਬਖਸ਼ਿਸ਼ ਕਰਕੇ ਉੱਠਦੇ ਹਾਂ, ਬਖਸ਼ਿਸ਼ ਕਰਕੇ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤੇ ਬਖਸ਼ਿਸ਼ ਕਰਕੇ ਬਾਣੀ ਪੜ੍ਹਦੇ ਹਾਂ ਤੇ ਬਖਸ਼ਿਸ਼ ਕਰਕੇ ਬਾਣੀ ਸੁਣਦੇ ਹਾਂ। ਆਪਣੇ ਆਪ ਅਸੀਂ ਕੁਛ ਨਹੀਂ ਕਰ ਸਕਦੇ। ਜਿਹੜੇ ਬੰਦੇ ਦੀ ਜ਼ਬਾਨ ਨਹੀਂ ਚੱਲਦੀ, ਜਿਹਦੇ ਕੰਨ ਨਹੀਂ ਚੱਲਦੇ, ਜਿਹਦੀਆਂ ਅੱਖਾਂ ਨਹੀਂ ਚੱਲਦੀਆਂ, ਉਹ ਆਪਣੇ ਆਪ ਆਪ ਨਾ ਲਿਆ ਜਾਏ, ਆਪਣੇ ਆਪ ਕੀ ਲੈ ਲਵੇਗਾ? ਜਿੰਨਾ ਚਿਰ ਮਹਾਰਾਜ ਨੇ ਬਖਸ਼ਿਸ਼ ਕਰਕੇ ਉਹਨੂੰ ਚੰਗੀਆਂ ਅੱਖਾਂ ਤੇ ਚੰਗਾ ਜ਼ਬਾਨ ਤੇ ਚੰਗੇ ਕੰਨ ਨਹੀਂ ਦਿੱਤੇ। ਗੁਰ ਕੀ ਚਰਨੀ ਲਗ ਰਹੋ, ਵਿੱਚੋਂ ਆਪ ਗਵਾਏ। ਇਹ ਵੱਡੀ ਵੱਡੀ ਗੱਲ ਹਰ ਵੇਲੇ ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਆਹ ਕੰਮ ਕਰਨਾ ਪਊਗਾ, ਬਾਕੀ ਸਭ ਕੁਝ ਅਸੀਂ ਕਰ ਦਿਆਂਗੇ। ਬਈ ਆਪਣਾ ਹੰਕਾਰ ਆਪਣੇ ਆਪ ਨੂੰ ਮਾਰ ਲੈ, ਤੇ ਜਦੋਂ ਤੂੰ ਸਾਡੇ ਕੋਲ ਆ ਗਿਆ, ਆਪਾ ਮਾਰ ਕੇ ਸਾਡੇ ਕੋਲ ਆ ਗਿਆ ਨਾ, ਤੇ ਜੇ ਤੂੰ ਮੇਰਾ ਹੋਏ ਨਾ, ਸਭ ਜਗ ਤੇਰਾ ਹੋਏ, ਤੇ ਜੇ ਤੂੰ ਸਾਡਾ ਹੋ ਗਿਆ ਤੇ ਤੇਰਾ ਸਾਰਾ ਸੰਸਾਰ ਹੀ ਹੋ ਜਾਣਾ। ਮਨ ਜੀਤੇ ਜਗ ਜੀਤ, ਆਪਣੇ ਮਨ ਨੂੰ ਜਿੱਤ ਲਾ ਤੇ ਸਾਰੀ ਦੁਨੀਆ ਤੇਰੇ ਅੱਗੇ ਪਿੱਛੇ ਤੁਰੀ ਫਿਰੂਗੀ। ਇਹੋ ਗੱਲ ਵੱਡੀ ਹੈ ਜਿਹੜੀ ਜਿਹਨੂੰ ਅਸੀਂ ਛੱਡਦੇ ਨਹੀਂਗੇ, ਨਹੀਂ ਛੱਡਦੇ। ਗੁਰੂ ਘਰ ਵੀ ਜਾਂਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਕਹਿੰਦੇ ਵੀ ਮੈਂ ਗਿਆ ਉੱਥੇ, ਮੈਂ ਇੰਨੇ ਵਜੇ ਗਿਆ, ਮੈਂ ਆਹ ਪਾਠ ਕੀਤਾ, ਮੈਂ ਆਹ ਪਾਠ ਕੀਤਾ, ਇਹ ਸਾਰੇ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਇਹ ਨਹੀਂ ਕਿਹਾ ਕਦੇ ਅਸੀਂ ਕਿ ਮਹਾਰਾਜ ਨੇ ਕਿਰਪਾ ਕਰਕੇ ਸਾਡੇ ਤੋਂ ਕਰਾ ਲਿਆ। ਦਸਵੇਂ ਪਾਤਸ਼ਾਹ ਚੋਂ ਤਾਂ ਵੱਡੇ ਅਸੀਂ ਹੈ ਨਹੀਂ, ਤੇ ਨਾ ਸਾਡੀ ਉਹਨਾਂ ਤੋਂ ਉੱਚੀ ਅਵਸਥਾ। ਤੇ ਉਹਨਾਂ ਨੇ ਕੀ ਪਤਾ ਕੀ ਕਿਹਾ ਜਦੋਂ ਬਾਣੀ ਉਚਾਰਨ ਲੱਗੇ ਨਾ, ਛਪੈ ਛੰਦ ਤਵੈ ਪ੍ਰਸਾਦ, ਭਗਤੀ ਛੰਦ ਤਵੈ ਪ੍ਰਸਾਦ ਕਥਤੇ। ਹੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਤੇਰੀ ਕਿਰਪਾ ਦੇ ਨਾਲ ਬਾਣੀ ਉਚਾਰ ਰਹੇ ਹਾਂ। ਤੇ ਅਸੀਂ ਜੇ ਦੋ ਦਿਨ ਗੁਰਦੁਆਰੇ ਚਲੇ ਗਏ, ਮੈਂ ਚਲੇ ਗਿਆ, ਮੈਂ ਚਲੇ ਗਿਆ, ਜੇ ਅਗਲੇ ਦਿਨ ਉੱਠਣ ਨਾ ਦੇਊਗਾ ਤੇ ਫਿਰ ਕਿਵੇਂ ਚੱਲ ਜਾਏਗਾ ਗੁਰ। ਇਸ ਕਰਕੇ ਗੁਰੂ ਦੇ ਚਰਨਾਂ ਨਾਲ ਲੱਗੇ ਰਹੋ, ਆਪਣੇ ਆਪ ਨੂੰ ਮਾਰ ਕੇ ਗੁਰੂ ਚਰਨਾਂ ਨਾਲ ਲੱਗੋ ਤਾਂ ਸਭ ਪ੍ਰਾਪਤੀਆਂ ਹੋ ਜਾਣਗੀਆਂ। ਸੱਚੇ ਸੇਤੀ ਰਤਿਆ ਸੱਚੋ ਪੱਲੇ ਪਾਏ। ਜਦੋਂ ਹਰ ਹਰ ਰੰਗ ਲਾਗੋ ਇਸ ਜਗ, ਜਾ ਕੋ ਹਰ ਰੰਗ ਲਾਗੋ ਇਸ ਜਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਜਿਨ੍ਹਾਂ ਦਾ ਸਤਿਗੁਰ ਪੂਰਾ ਨਾ, ਉਹ ਆਪਣੇ ਆਪ ਨੂੰ ਮਾਰ ਲੈਂਦੇ ਆ ਤੇ ਉਹਨਾਂ ਨੂੰ ਫਿਰ ਐਸਾ ਰੰਗ ਲੱਗ ਜਾਂਦਾ, ਸੱਚੇ ਸੇਤੀ ਰਤਿਆ ਤੇ ਸੱਚੋ ਪੱਲੇ ਪਾਏ। ਜਦੋਂ ਸੱਜੀ ਦੇ ਨਾਲ ਅਸੀਂ ਜੁੜ ਜਾਈਏ, ਅਸੀਂ ਉਹੋ ਜਿਹੇ ਬਣੇਗਾ ਬਣਾਂਗੇ ਨਾ। ਜੇ ਅਸੀਂ ਸ਼ਰਾਬੀ ਦੇ ਨਾਲ ਤੁਰੇ ਫਿਰਾਂਗੇ ਤੇ ਉਹ ਫਿਰ ਸਾਨੂੰ ਇਹੋ ਕਹੇ ਨਾ, ਦੋ ਪੈਗ ਲਾ ਲਾ ਤੂੰ ਵੀ, ਕੀ ਫਰਕ ਪੈਣ ਡਿਆ, ਕੁਛ ਨਹੀਂ ਹੁੰਦਾ, ਲੋਕ ਆਪ ਘਰਦਿਆਂ ਤੋਂ ਚੋਰੀ ਲਾ ਲਾ, ਮੈਂ ਕਿਸੇ ਨੂੰ ਦੱਸਦਾ ਨਹੀਂ। ਤੇ ਤੀਜੇ ਦਿਨ ਉਹ ਸਾਰੇ ਲਾਗੇ ਸਪੀਕਰ ਲਾ ਕੇ ਬੈਠਾ ਹੁੰਦਾ ਵੀ ਇਹਨੂੰ ਮੈਂ ਪਿਆਤੀ, ਵੱਡਾ ਗਿਆਨੀ ਬਣਿਆ ਫਿਰਦਾ, ਕਿਰਪਾਨ ਇਹਨੇ ਕਿੱਲੀ ਨਾਲ ਟੰਗੀ ਹੁੰਦੀ ਆ। ਸੋ ਐਸੀਆਂ ਗੱਲਾਂ ਜਿਹੜੀਆਂ ਜੇ ਅਸੀਂ ਸੱਚੇ ਨਾਲ ਤੁਰਾਂਗੇ ਨਾ ਤੇ ਸੱਚੇ ਨਾਲ ਹੀ ਰੱਤੇ ਜਾਵਾਂਗੇ ਤਾਂ ਸਾਡੇ ਸੱਚ ਹੀ ਪੱਲੇ ਪਵੇਗਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਗੁਰਮਤਿ ਮਨ ਸਮਝਾਇਆ ਲਾਗਾ ਤਿਸੈ ਪਿਆਰ। ਨਾਨਕ ਸਾਚ ਨਾ ਨਾਨਕ ਸਾਚ ਨਾ ਵਿਸਰੈ, ਮੇਲੇ ਸ਼ਬਦ ਅਪਾਰ। ਸਾਰੀ ਦੁਨੀਆ ਜਿਹੜੀ ਆ ਨਾ, ਇਹ ਭੁੱਲਣ ਵਿੱਚ ਹਰ ਕੋਈ ਭੁੱਲ ਜਾਂਦਾ। ਉਹ ਭੁੱਲ ਗੁਰੂ ਮਹਾਰਾਜ ਨੇ। ਇਹ ਆਪਾਂ ਤੇ ਕਹਿ ਦਿੰਦੇ ਮਹਾਰਾਜ ਆਹ ਕੀ ਕਰਤਾ ਤੂੰ, ਇੰਨਾ ਮੀਂਹ ਪਾਤਾ। ਉਹ ਭੁੱਲ ਕੇ ਥੋੜ੍ਹਾ ਮੀਂਹ ਪਾਉਂਦੇ ਆ। ਉਹਨਾਂ ਨੇ ਕਿੰਨੇ ਜੀਵਾਂ ਨੂੰ ਰੋਜੀ ਰੋਟੀ ਦੇਣੀ ਹੁੰਦੀ ਹੈ, ਕਿੰਨੇ ਜੀਵਾਂ ਦਾ ਆਧਾਰ ਕਰਨਾ ਹੁੰਦਾ ਹੈ। ਉਹਦੇ ਵਿੱਚ ਜਿਹੜਾ ਪਾਣੀ ਪੈਂਦਾ, ਮੀਂਹ ਪੈਂਦਾ, ਉਹਦੇ ਨਾਲ ਜੀਵ ਪੈਦਾ ਵੀ ਹੁੰਦੇ, ਉਹਨਾਂ ਨੂੰ ਜੀਵਨ ਵੀ ਦੇਣਾ ਹੁੰਦਾ। ਜਦੋਂ ਪਾਣੀ ਸੁੱਕ ਜਾਂਦਾ, ਉਹਨਾਂ ਜੀਵਾਂ ਦੀ ਆਪਣੇ ਇੱਕ ਜੂਨ ਵੀ ਖਤਮ ਹੋਣੀ ਹੁੰਦੀ ਆ, ਉਹਨਾਂ ਜੀਵਾਂ ਨੇ ਫੇਰ ਮਰ ਜਾਣਾ ਹੁੰਦਾ। ਇਸ ਕਰਕੇ ਜਿੰਨਾ ਮੀਂਹ ਪੈਂਦਾ ਵਾ, ਇਹਦੇ ਜਿਹੜਾ ਚਾਰਾ ਪੱਠਾ ਹੋਇਆ, ਕਿੰਨੇ ਜਾਨਵਰਾਂ ਨੇ ਖਾਣਾ, ਕਿੰਨੇ ਪਸ਼ੂਆਂ ਨੇ ਖਾਣਾ। ਜਿਹੜੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਫਲ ਲੱਗਦੇ, ਉਹ ਫਲ ਕਿੰਨੇ ਲੋਕਾਂ ਨੇ ਖਾਣੇ ਆ। ਸੋ ਭੁੱਲਣ ਅੰਦਰ ਸਭ ਕੋ, ਸਾਰੀ ਦੁਨੀਆ ਭੁੱਲਣ ਚ ਆ। ਇਹ ਗੁਰੂ ਅਕਾਲ ਪੁਰਖ ਵਾਹਿਗੁਰੂ ਵਾਲਾ ਜਿਹੜਾ ਉਹ ਇਕੱਲਾ ਹੀ ਭੁੱਲ ਆ, ਬਾਕੀ ਸਾਰੇ ਭੁੱਲਦੇ ਹਨ। ਗੁਰਮਤਿ ਮਨ ਸਮਝਾਇਆ ਲਾਗਾ ਤਿਸੈ ਪਿਆਰੇ। ਇਹ ਗੁਰੂ ਨੇ ਸਾਨੂੰ ਮੱਤ ਦੇਤੀ, ਸਾਡੀ ਮੱਤ ਚੰਗੀ ਹੋ ਗਈ, ਸਾਡੇ ਮਨ ਨੂੰ ਸਮਝਾ ਦਿੱਤਾ ਗੁਰੂ ਮਹਾਰਾਜ ਨੇ। ਇਸ ਕਰਕੇ ਸਮਝਾਇਆ ਕਿਉਂਕਿ ਸਾਡਾ ਗੁਰੂ ਦੇ ਨਾਲ ਪਿਆਰ ਲੱਗ ਗਿਆ ਸੀ। ਜਿਨ੍ਹਾਂ ਦਾ ਮਨਮੁਖਾਂ ਦਾ ਪਿਆਰ ਨਹੀਂ ਨਾ ਲੱਗਦਾ, ਉਹਨਾਂ ਨੂੰ ਗੁਰੂ ਸਮਝਾਉਂਦੇ ਵੀ ਨਹੀਂ ਗੇ। ਤੇ ਮਹਾਰਾਜ ਜਦੋਂ ਬਖਸ਼ਿਸ਼ ਕਰਦੇ, ਉਹਨਾਂ ਗੁਰਮੁਖਾਂ ਦੇ ਬਖਸ਼ਿਸ਼ ਕਰਦੇ ਆ ਜਿਹੜੇ ਮੈਂ ਮੇਰੀ ਨੂੰ ਮਾਰ ਕੇ ਤੇ ਗੁਰੂ ਘਰ ਦੇ ਨਾਲ ਜੁੜ ਜਾਂਦੇ ਆ। ਉਹ ਆਪਣਾ ਮਨ ਆ ਜਿਹੜਾ ਤਨ ਮਨ ਧਨ ਅਰਪੀ ਅਰਪੀ ਸਦਾ, ਜਿਹੜਾ ਤਨ ਮਨ ਧਨ ਸਾਰਾ ਕੁਝ ਗੁਰੂ ਦੇ ਨਿਛਾਵਰ ਕਰ ਦਿੰਦੇ, ਗੁਰੂ ਦੇ ਅਰਪ ਦਿੰਦੇ ਆ। ਫਿਰ ਗੁਰੂ ਮਹਾਰਾਜ ਉਹਨਾਂ ਨੂੰ ਸਮਝਾ ਲੈਂਦੇ ਆ ਤੇ ਇਸ ਕਰਕੇ ਉਹਨਾਂ ਦਾ ਪਿਆਰ ਜਿਹੜਾ ਪਿਆਰ ਨੂੰ ਸਦੀਵੀ ਤੌਰ ਤੇ ਬਣਾ ਕੇ ਰੱਖਦੇ ਹਨ।
ਨਾਨਕ ਸਾਚ ਨਾ ਵਿਸਰੈ, ਮੇਲੇ ਸ਼ਬਦ ਅਪਾਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿਹੜਾ ਸੱਚ ਹੈ ਸਾਡੇ ਤੋਂ ਕਦੇ ਵਿਛੜ ਨਾ ਜਾਵੇ, ਸੱਚ ਤੋਂ ਅਸੀਂ ਕਦੇ ਪਾਸੇ ਨਾ ਹੋ ਜਾਈਏ, ਕਦੇ ਸੱਚ ਬੋਲਣਾ ਛੱਡ ਨਾ ਦਈਏ, ਕਦੇ ਸੱਚੇ ਨਾਮ ਨੂੰ ਛੱਡ ਨਾ ਦਈਏ। ਮੇਲੇ ਸ਼ਬਦ ਅਪਾਰ, ਜਿਹੜਾ ਸ਼ਬਦ ਨੇ ਸਾਨੂੰ ਮਿਲਾ ਦਿੱਤਾ ਨਾ, ਅਪਾਰ ਸ਼ਬਦ ਆ ਜਿਹੜਾ ਗੁਰਮਾ ਸ਼ਬਦ ਗੁਰੂ ਸੁਰਤ ਤੋਂ ਚੇਲਾ, ਕਿਉਂਕਿ ਸ਼ਬਦ ਸਾਡਾ ਗੁਰੂ ਆ ਤੇ ਸ਼ਬਦ ਦਾ ਕਰਕੇ ਅਪਾਰ ਸ਼ਬਦ ਆ ਜਿਹੜਾ ਉਹਨੇ ਸਾਨੂੰ ਸੱਚ ਦੇ ਨਾਲ ਮਿਲਾ ਦਿੱਤਾ। ਇਸ ਕਰਕੇ ਸੱਚ ਤੋਂ ਕਦੇ ਵੀ ਵਿਸਰ ਨਾ ਜਾਈਏ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ ਤੇ ਮਾਫ ਕਰ ਦੇਣਾ। ਅੱਜ ਤੇ ਮਹਾਰਾਜ ਨੇ ਆਪ ਹੀ ਕਹਿ ਦਿੱਤਾ, ਇਹ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਤੇ ਗਲਤੀਆਂ ਦੇ ਪੁਤਲੇ ਹਾਂ, ਗਲਤੀਆਂ ਹੁੰਦੀਆਂ, ਭੁੱਲਾਂ ਹੁੰਦੀਆਂ, ਸੋ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਂਦਾ ਜੀ। ਇੱਕ ਸਾਡੇ ਤੇ ਹੋਰ ਕਿਰਪਾ ਕਰਿਆ ਕਰੋ ਕਿ ਸਾਡੇ ਬੋਲਦਿਆਂ ਬੋਲਦਿਆਂ ਕਦੇ ਕੋਈ ਐਸਾ ਸ਼ਬਦ ਕੋ ਅਸੀਂ ਭੁੱਲਣ ਅੰਦਰ ਸਭ ਕੋ, ਅਸੀਂ ਭੁੱਲਣ ਅੰਦਰ ਆ ਸਭ ਕੋ, ਤੇ ਕਿਤੇ ਕੋਈ ਐਸਾ ਸ਼ਬਦ ਨਿਕਲ ਜਾਂਦਾ ਕਿ ਜਿਹੜਾ ਕਦੇ ਚੰਗਾ ਨਹੀਂ ਹੁੰਦਾ, ਜਿਹੜਾ ਸਾਨੂੰ ਇੱਥੇ ਨਹੀਂ ਬੋਲਣਾ ਚਾਹੀਦਾ, ਤੇ ਕਿਰਪਾ ਕਰਿਆ ਕਰੋ ਉਹ ਸ਼ਬਦ ਇੱਥੇ ਛੱਡ ਦਿਆ ਕਰੋ। ਤੇ ਜਿਹੜਾ ਅਸੀਂ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਘੰਟਾ ਲਾ ਕੇ ਜੋ ਕੁਝ ਬੋਲੇ ਆ ਉਹ ਨਾਲ ਲੈ ਜਾਇਆ ਕਰੋ। ਹੁੰਦਾ ਉਲਟਾ ਕਿ ਬਾਕੀ ਸਾਰਾ ਕੁਝ ਤੇ ਇੱਥੇ ਛੱਡ ਜਾਂਦੇ ਤੁਸੀਂ, ਤੇ ਜਿਹੜਾ ਕੋਈ ਸ਼ਬਦ ਐਸਾ ਸ਼ਬਦ ਨਿਕਲ ਗਿਆ ਸਾਡੇ ਮੂੰਹੋਂ ਉਹ ਨਾਲ ਲੈ ਜਾਂਦੇ ਤੇ ਬਾਕੀ ਸਾਰਾ ਕੁਝ ਜੋੜਾ ਪਾਉਂਦੇ ਛੱਡ ਜਾਂਦੇ ਜੋ, ਤੇ ਉਹ ਫਿਰ ਜਾ ਕੇ ਫੋਨ ਕਰਕੇ ਦੂਜਿਆਂ ਨੂੰ ਦੱਸਦੇ ਵੀ ਅੱਜ ਆਹ ਬੋਲਦਾ ਸੀ, ਆਹ ਗਿਆਨੀ ਬਣਿਆ ਫਿਰਦਾ ਆਪਣੇ ਆਪ 'ਚ। ਸੋ ਇਹ ਕਿਰਪਾ ਕਰਿਆ ਕਰੋ। ਸਾਡੇ ਕੋਲ ਰਾਗੀਆਂ, ਪਾਠੀਆਂ, ਗ੍ਰੰਥੀਆਂ, ਇਹਨਾਂ ਜਿਹੜੇ ਗੁਰਮੁਖ ਗੁਰੂ ਘਰ ਦੀ ਸੇਵਾ 'ਚ ਲੱਗੇ ਆ ਨਾ, ਕਈ ਤਰ੍ਹਾਂ ਦੇ ਸਾਡੇ ਜੰਜਾਲ ਹੁੰਦੇ ਆ, ਸਾਡੇ ਤੋਂ ਕੋਈ ਐਸਾ ਸ਼ਬਦ ਨਿਕਲ ਜਾਂਦਾ, ਇਸ ਕਰਕੇ ਸਾਨੂੰ ਮਾਫ ਕਰ ਦਿਆ ਕਰੋ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਕਰਤਾਰ, ਗੁਰਮਤਿ ਮਨ ਸਮਝਾਇਆ ਲਾਗਾ ਤਿਸੈ ਪਿਆਰ। ਨਾਨਕ ਸਾਚ ਨ ਵਿਸਰੈ, ਮੇਲੇ ਸ਼ਬਦ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।